ਦੇਖੋ, ਅਸੀਂ ਗਰੋਟਾ ਬਲਾਕ ਵਿੱਚ ਆਏ ਹਾਂ, ਅੱਜ ਵੋਟਾਂ ਦੀ ਗਿਣਤੀ ਹੋ ਰਹੀ ਹੈ ਔਰ ਮੈਂ ਕਾਫੀ ਦੇਰ ਬਾਹਰ ਖੜੀ ਰਹੀ ਹਾਂ। ਫਿਰ ਅਸੀਂ ਆਰਓ ਸਾਹਿਬ ਨਾਲ ਗੱਲਬਾਤ ਕੀਤੀ ਹੈ ਫੋਨ 'ਚ। ਉਹਨਾਂ ਨੇ ਕਿਹਾ ਕਿ ਤੁਸੀਂ ਆਪਣੀਆਂ ਦੋ ਫੋਟੋ ਮੰਗਾਓ, ਆਧਾਰ ਕਾਰਡ ਦੀ ਕਾਪੀ ਮੰਗਾਓ, ਅਸੀਂ ਤੁਹਾਡਾ ਕਾਰਡ ਇਸ਼ੂ ਕਰ ਦਿੰਦੇ ਹਾਂ। ਕਾਰਡ ਮੇਰਾ ਬਣ ਗਿਆ, ਦੋ ਫੋਟੋ ਦਿੱਤੀਆਂ ਇਹਨਾਂ ਨੂੰ, ਕਾਰਡ ਬਣ ਗਿਆ, ਸਾਈਨ ਵੀ ਵਿੱਚ ਹੋਏ ਰਹੀ। ਹਾਂ, ਜਲਦੀ ਜਲਦੀ 'ਚ ਮੈਂ ਫੋਟੋ ਨਹੀਂ ਖਿੱਚ ਪਾਈ। ਪੁਲਿਸ ਦੀ ਹਾਜ਼ਰ ਵਿੱਚ ਮੈਂ ਕਾਰਡ ਦਿਖਾ ਕੇ ਮੈਂ ਅੰਦਰ ਐਂਟਰੀ ਕੀਤੀ ਹੈ। ਹਾਂ, ਮੈਂ ਅੰਦਰ ਐਂਟਰੀ ਕੀਤੀ, ਇਹਨਾਂ ਦਾ ਕੋਈ ਮੁਲਾਜ਼ਮ ਸ਼ਾਇਦ ਰੱਬ ਜਾਣੇ ਖੜਾ ਸੀ। ਉਹਨਾਂ ਮੈਨੂੰ ਕਿਹਾ ਕਿ ਮੈਡਮ, ਇਹ ਕਾਰਡ ਤੁਸੀਂ ਦਿਓ ਮੈਨੂੰ ਔਰ ਇਹ ਆਪਣੇ ਆਧਾਰ ਕਾਰਡ ਦੀ ਵੀ ਕਾਪੀ ਦੇ ਦਿਓ, ਮੈਂ ਤੁਹਾਨੂੰ ਜਿਹੜਾ ਆ ਦੂਸਰਾ ਆਇਡੈਂਟੀ ਕਾਰਡ ਬਣਾ ਕੇ ਲਿਆ ਦਿੰਨਾ ਵੀ। ਮੈਂ ਵੇਟ ਕਰਨ ਲੱਗ ਪਈ ਬਾਹਰ, ਮੈਂ ਕਾਫੀ ਦੇਰ ਵੇਟ ਕੀਤੀ, ਵੇਟ ਕੀਤੀ, ਉਹ ਆਇਆ ਨਹੀਂ ਕਾਫੀ ਦੇਰ ਦੇ। ਮੈਂ ਫਿਰ ਸੋਚਿਆ ਵੀ ਕਾਰਡ ਤੇ ਮੇਰਾ ਅੰਦਰ ਚਲ ਗਿਆ, ਮੈਨੂੰ ਕਾਰਡ ਲੈ ਕੇ ਆਏ ਨਹੀਂ ਉਹ। ਉਸ ਤੋਂ ਬਾਅਦ ਚ ਐਸਐਚਓ ਸਾਹਿਬ ਆਉਂਦੇ ਨੇ, ਉਹ ਕਹਿੰਦੇ ਕਿ ਮੈਨੂੰ ਐਸਪੀ ਸਾਹਿਬ ਕਹਿ ਰਿਹਾ ਕਿ ਇਹ ਕਿਸ ਤਰ੍ਹਾਂ ਅੰਦਰ ਆਏ ਨੇ, ਤੁਸੀਂ ਇਹਨਾਂ ਨੂੰ ਬਾਹਰ ਲੈ ਜਾਓ। ਔਰ ਜਦ ਕਿ ਕਾਰਡ ਮੇਰਾ ਉਹਨਾਂ ਨੇ ਚੋਰੀ ਕਰ ਲਿਆ ਔਰ ਮੇਰੇ ਆਧਾਰ ਕਾਰਡ ਦੀ ਕਾਪੀ ਵੀ ਜਿਹੜੀ ਆ ਉਹ ਲੈ ਕੇ ਅੰਦਰ ਚਲ ਗਏ, ਉਹ ਮੁਲਾਜ਼ਮ ਬਾਹਰ ਹੀ ਨਹੀਂ ਆਇਆ।
ਮੈਮ, ਕੀ ਲੱਗਦਾ ਵੀ ਕਿਉਂ ਤੁਹਾਨੂੰ ਅੰਦਰ ਕਿਉਂ ਨਹੀਂ ਜਾਣ?
ਦੇਖੋ, ਇਹ ਬੁਖਲਾ ਗਈ ਹੈ ਪਾਰਟੀ, ਝਾੜੂ ਵਾਲੀ ਪਾਰਟੀ ਬੁਖਲਾ ਗਈ ਹੈ। ਮੰਤਰੀ ਸਾਹਿਬ ਨੂੰ ਮੈਨੂੰ ਤਾਂ ਸਮਝ ਨਹੀਂ ਆ ਰਹੀ ਹੈ ਵੀ ਭਾਈ ਜੇ ਤੁਸੀਂ 4 ਸਾਲ ਲੋਕਾਂ ਦੇ ਕੰਮ ਕੀਤੇ ਰਹੇ, ਤੁਹਾਨੂੰ ਡਰ ਕਿਸ ਚੀਜ਼ ਦਾ? ਜਿੱਥੇ ਜਿਨ ਜਿਨ ਵੋਟਾਂ ਪਾਈਆਂ ਉਹ ਗਿਣਤੀ ਹੋ ਰਹੀ ਹੈ, ਤੁਹਾਨੂੰ ਕਿਸ ਚੀਜ਼ ਦਾ, ਸੀਮਾ ਦਾ ਇਦਾਂ ਕਿਹੜਾ ਡਰ ਆ ਗਿਆ ਤੁਹਾਨੂੰ? ਔਰ ਮੈਂ ਉੱਥੇ ਗੇੜਾ ਹੀ ਮਾਰਨਾ, ਮੈਂ ਹੋਰ ਕੀ ਕਰ ਲੈਣਾ ਸੀ? ਮੈਂ ਕਿਹੜੀ ਕੋਈ ਉੱਥੇ ਹੋਰ ਪਰਚੀਆਂ ਸੁੱਟ ਦੇਣੀਆਂ ਸੀ? ਜੋ ਲੋਕਾਂ ਨੇ ਜਿਹਨੂੰ ਜਿਹਨੂੰ ਆਸ਼ੀਰਵਾਦ ਦਿੱਤੇ ਰਹੇਗਾ, ਉਹ ਸਾਹਮਣੇ ਡੱਬੇ ਦੇ ਬਾਹਰ ਨਿਕਲ ਆਣਾ ਹੈ। ਇਸ ਕਰਕੇ ਅਸੀਂ ਇਹ ਧੱਕਾ ਬਰਦਾਸ਼ਤ ਨਹੀਂ ਕਰਨਾ। ਸਾਨੂੰ ਬਿਲਕੁਲ ਪੂਰਾ ਗਰੋਟੇ ਬਲਾਕ ਦਾ ਪਤਾ ਹੈ, ਲੱਗ ਰਿਹਾ ਹੈ ਵੀ ਇੱਥੇ ਧੱਕਾ ਇਹਨਾਂ ਨੇ ਕਰਨਾ ਹੈ। ਔਰ ਇਹ ਪੂਰੀ ਤਰ੍ਹਾਂ ਕੋਈ ਅਪਡੇਟ ਵੀ ਨਹੀਂ ਬਾਹਰ ਦੇਣ ਦੇ, ਕੋਈ ਮਤਲਬ ਪੱਤਰਕਾਰਾਂ ਭਰਾਵਾਂ ਨੂੰ ਵੀ ਕੋਈ ਅਪਡੇਟ ਨਹੀਂ ਹੈ, ਬਾਕੀ ਲੋਕਾਂ ਨੂੰ ਵੀ ਕੋਈ ਅਪਡੇਟ ਨਹੀਂ ਦੇ ਰਹੇ ਹੈ। ਇਸ ਦਾ ਮਤਲਬ ਹੈ ਕਿ ਇਹਨਾਂ ਜ਼ਰੂਰ ਇੱਥੇ ਕੁਛ ਨਾ ਕੁਛ ਕਰਨਾ ਔਰ ਅਸੀਂ ਇੱਥੇ ਇਹਨਾਂ ਦਾ ਮੁਰਦਾਬਾਦ ਕਰਨਾ ਹੈ, ਆਮ ਆਦਮੀ ਪਾਰਟੀ ਦਾ ਮੁਰਦਾਬਾਦ ਕਰਨਾ ਅਸੀਂ।
ਮਤਲਬ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਸੁਰਖੀਆਂ 'ਚ ਰਹਿਣ ਦੇ ਲਈ ਘੱਟੋ ਘੱਟ ਤੱਥ ਦਾ ਮਤਲਬ ਤਿਆਰ ਕਰ ਲਓ ਆਪਣੇ ਵੱਲੋਂ। ਤੁਹਾਡੀਆਂ ਸਰਕਾਰਾਂ ਜਦੋਂ ਬੀਜੇਪੀ ਦੀ ਰਹੀ ਆ, ਸਾਰਾ ਦੇਸ਼ ਜਾਣਦਾ ਕਿ ਬੀਜੇਪੀ ਵੋਟ ਚੋਰ ਕਰਦੀ ਹੈ, ਵੋਟ ਚੋਰੀ ਕਰਦੀ ਹੈ ਔਰ ਸੰਵਿਧਾਨ ਨੂੰ ਵੀ ਸਿੱਕੇ ਟੰਗਿਆ ਹੋਇਆ। ਔਰ ਸਾਡੀ ਸਰਕਾਰ ਦੇ ਅੰਦਰ ਹਲਕੇ ਭੋਏ ਦੇ ਵਿੱਚ ਇੱਕ ਵੀ ਐਪਲੀਕੇਸ਼ਨ ਕਿਸੇ ਦੀ ਰਿਜੈਕਟ ਨਹੀਂ ਕਰਾਈ। ਔਰ ਮੈਂ ਨਾਲ ਇਹ ਵੀ ਗੱਲ ਕਹਿਣੀ ਚਾਹੁੰਦਾ, ਚਾਰ ਵੋਟਾਂ ਤੋਂ ਬਲਾਕ ਸੰਮਤੀ ਦੀ ਚੋਣ ਢੋਲਵਾਲ ਤੋਂ ਚਾਰ ਵੋਟਾਂ ਨਾਲ ਬੀਜੇਪੀ ਦਾ ਜਿੱਤਿਆ। ਜੇ ਬੇਈਮਾਨੀ ਕਰਨੀ ਹੁੰਦੀ ਤੇ ਚਾਰ ਵੋਟਾਂ ਨਾਲ ਜਿੱਤਿਆ ਬੰਦਾ ਕਦੇ ਸਰਟੀਫਿਕੇਟ ਨਹੀਂ ਲੈ ਸਕਦਾ। ਸਰਕਾਰਾਂ ਦੇ ਮੋਹਰੇ ਤੁਸੀਂ ਇਹੀ ਕੁਝ ਕਰਦੇ ਰਹੇ ਹੋ। ਸੋ ਅਸੀਂ ਤਾਂ ਉਹ ਚਾਰ ਵੋਟਾਂ ਦੇ ਨਾਲ ਜਿਹੜੀ ਸਾਡੀ ਹਾਰ ਹੋਈ, ਉਹਨੂੰ ਵੀ ਪ੍ਰਵਾਨ ਕੀਤਾ। ਤੇ ਕੰਧ ਤੇ ਲਿਖਿਆ ਪੜ੍ਹਨਾ ਚਾਹੀਦਾ ਬੀਜੇਪੀ ਕਾਂਗਰਸ ਲੀਡਰਾਂ ਨੂੰ। ਬਿਲਕੁਲ ਫੇਅਰ ਇਲੈਕਸ਼ਨ ਕਰਾਇਆ, ਸੁਰਖੀਆਂ 'ਚ ਰਹਿਣ ਦੇ ਲਈ ਲੋਕਾਂ ਦੀ ਸੇਵਾ ਕਰੋ, ਹੋਰ ਬਹੁਤ ਕੁਝ ਹੈਗਾ। ਝੂਠਾ ਆਇਡੈਂਟੀ ਕਾਰਡ ਬਣਾ ਕੇ, ਮੈਂ ਅੱਜ ਮੀਡੀਆ ਦੇ ਸਾਹਮਣੇ ਕਹਿ ਰਿਹਾ, ਤੱਥ ਮੇਰੇ ਕੋਲ ਨੇ, ਲੋੜ ਪਈ ਤਾਂ ਕਾਨੂੰਨੀ ਕਾਰਵਾਈ ਵੀ ਕਰਾਂਗੇ। ਇਹ ਜਿਹੜੇ ਬੀਜੇਪੀ ਵਾਲੇ ਡਰਾਮਾ ਕਰਦੇ ਆ, ਕਾਂਗਰਸ ਵਾਲੇ ਝੂਠਾ ਉਹ ਬਣਾ ਕੇ ਸ਼ਨਾਖਤੀ ਕਾਰਡ ਅੰਦਰ ਜਾਣ ਦੇ ਲਈ ਜ਼ੋਰ ਪਾ ਰਹੇ ਸਨ। ਤੁਸੀਂ ਕਲਪਨਾ ਕਰੋ ਵੀ ਇੱਥੋਂ ਤੱਕ ਨੀਵਾਂ ਹਰਕਤਾਂ ਕੋਈ ਕਰ ਸਕਦਾ। ਔਰ ਮੈਂ ਬਤੌਰੇ ਮੰਤਰੀ ਕਹਿ ਲਓ, ਹਲਕੇ ਭੋਏ ਦਾ ਐਮਐਲਏ ਕਹਿ ਲਓ, ਮੈਂ ਇੱਕ ਵੀ ਕਾਊਂਟਿੰਗ ਸੈਂਟਰ ਤੇ ਨਹੀਂ ਗਿਆ, ਇੱਕ ਵੀ ਕਾਊਂਟਰ ਸੈਂਟਰ ਤੇ ਮੈਂ ਚੋਣਾਂ ਦੇ ਦੌਰਾਨ ਨਹੀਂ ਗਿਆ। ਅਸੀਂ ਲੋਕਾਂ ਦਾ ਫੈਸਲਾ ਉਡੀਕਿਆ ਆਪਣੇ ਘਰ ਬਹਿ ਕੇ ਤੇ ਲੋਕਾਂ ਨੇ ਸਾਨੂੰ ਫੈਸਲਾ ਸਾਡੇ ਪੱਖ 'ਚ ਦਿੱਤਾ ਤੇ ਉਸ ਫੈਸਲੇ ਦਾ ਸਤਿਕਾਰ ਕਰਦੇ ਹਾਂ। ਸੋ ਬਿਨਾਂ ਵੈਂਡੇਟ ਤੋਂ ਚੋਣਾਂ ਅਸੀਂ ਜਿੱਤੀਆਂ, ਜ਼ਿਲ੍ਹਾ ਪਰਿਸ਼ਦ, ਬਲਾਕ ਸਮਿਤੀਆਂ ਜਿੱਤੀਆਂ। ਅਗਲੀ ਜਿਹੜੀ ਗੱਲ ਤੁਸੀਂ ਕਹਿ ਰਹੇ ਵੀ ਅਗਲਾ ਫਿਊਚਰ ਪਲਾਨ ਕੀ ਆ, ਆਉਣ ਵਾਲੀਆਂ ਨਗਰ ਨਿਗਮ ਚੋਣਾਂ ਪੂਰੇ ਪੰਜਾਬ ਦੇ ਅੰਦਰ ਉਹਦੀਆਂ ਤਿਆਰੀਆਂ ਚੱਲ ਰਹੀਆਂ ਨੇ ਤੇ ਪਠਾਨਕੋਟ ਨਗਰ ਨਿਗਮ ਜਿੱਤਣਾ ਇਹ ਸਾਡਾ ਅਗਲਾ ਨਿਸ਼ਾਨਾ ਹੈਗਾ ਆ। ਔਰ ਕਿਉਂਕਿ ਕਾਂਗਰਸ ਨੇ ਜਿੰਨਾ ਮਤਲਬ ਪਠਾਨਕੋਟ ਸ਼ਹਿਰ ਨੂੰ ਪਿੱਛੇ ਲੈ ਗਈ ਹੈ ਜਾਂ ਬੀਜੇਪੀ ਦਾ ਵੀ ਉੱਥੇ ਰਿਹਾ ਮੇਅਰ ਰਿਹਾ ਆ, ਪਠਾਨਕੋਟ ਦੇ ਲੋਕਾਂ ਨੂੰ ਨਾ ਤਾਂ ਸਾਫ਼ ਸੁਥਰਾ ਉੱਥੇ ਕੋਈ ਵਾਤਾਵਰਨ ਮਿਲਿਆ, ਨਾ ਪਠਾਨਕੋਟ ਦੇ ਲੋਕਾਂ ਦੀ ਕੋਈ ਬਾਂਹ ਫੜ ਰਿਹਾ, ਨਾ ਇਹ ਸਰਕਾਰ ਕੋਲ ਫੰਡ ਮੰਗਣ ਲਈ ਜਾਂਦੇ ਆ।